ਸੋ ਅੱਜ ਜ਼ਿਲ੍ਹਾ ਗੁਰਦਾਸਪੁਰ ਦੇ ਐਸੇ ਪਿੰਡ ਦੇ ਵਿੱਚ ਲੈ ਕੇ ਆਏ ਆ ਕਿ ਜਿੱਥੇ ਬੱਲੇ ਬੱਲੇ ਹੋਈ ਪਈ ਏ। ਬੱਲੇ ਬੱਲੇ ਸਾਰੇ Punjab 'ਚ ਤਾਂ ਹੋਈ ਪਈ ਏ ਕਿ ਜ਼ਿਲ੍ਹਾ ਗੁਰਦਾਸਪੁਰ ਦਾ ਐਸਾ ਪਿੰਡ ਹੈ ਕਿ ਜਿੱਥੇ 90% ਲੋਕ ਜਿਹੜੇ ਨੇ ਉਹ ਆਰਮੀ ਦੇ ਵਿੱਚ ਭਰਤੀ ਨੇ ਤੇ ਨਾਲ ਦੀ ਨਾਲ ਰਿਟਾਇਰ ਵੀ ਨੇ। ਤੇ ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਕਿ ਤਸਵੀਰਾਂ ਦੇ ਵਿੱਚ ਇੱਕ ਨੌਜਵਾਨ ਹੈ, ਉਹਨੇ Punjab ਦੀ ਧਰਤੀ ਤੇ ਨਹੀਂ ਮੱਲਾਂ ਮਾਰੀਆਂ, ਉਹਨੇ ਕੈਨੇਡਾ ਦੀ ਧਰਤੀ ਤੇ ਜਾ ਕੇ ਮੱਲਾਂ ਮਾਰੀਆਂ ਨੇ। ਮੱਲਾਂ ਮਾਰੀਆਂ ਨੇ ਕਿ ਪਿਓ, ਦਾਦੇ, ਸਾਰਾ ਪਰਿਵਾਰ, ਸਾਰਾ ਪਿੰਡ ਜਿਹੜਾ ਹੈ ਉਹ ਆਰਮੀ ਦੇ ਵਿੱਚ ਹੈ। ਤੁਸੀਂ ਅਕਸਰ ਸੋਸ਼ਲ ਮੀਡੀਆ ਤੇ ਨਾਮ ਸੁਣਦੇ ਹੋ ਖੋਖਰ ਫੌਜੀਆਂ। ਖੋਖਰ ਫੌਜੀਆਂ ਪਿੰਡ ਦੇ ਵਿੱਚ ਅੱਜ ਤੁਹਾਨੂੰ ਲੈ ਕੇ ਆਏ ਆ ਕਿ ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਵੀਰ ਸਾਡਾ ਏ ਜੈਦੀਪ ਪੰਨੂ। ਅੱਜ ਉਹਦੇ ਸਵਾਗਤ ਵਾਸਤੇ ਜਿਹੜੀ ਇਹ ਸਾਰੀ ਸੰਗਤ, ਖੋਖਰ ਫੌਜੀਆਂ ਦੀ ਜਿਹੜੀ ਸੰਗਤ ਹੈ, ਅੱਜ ਉਹਨਾਂ ਦਾ ਧੰਨਵਾਦ ਕਰ ਰਹੀ ਏ ਤੇ ਨਾਲ ਦੀ ਨਾਲ ਸਨਮਾਨਿਤ ਕਰ ਰਹੀ ਏ, ਕਿਉਂਕਿ ਆਪਣੇ ਪਿੰਡ ਦਾ ਨਾਮ ਰੋਸ਼ਨ ਕੀਤਾ ਏ ਤੇ ਨਾਲ ਦੀ ਨਾਲ Punjab ਦਾ ਵੀ ਨਾਮ ਰੋਸ਼ਨ ਕੀਤਾ। ਸੋ ਆਪਾਂ ਗੱਲਬਾਤ ਵੀ ਕਰਦੇ ਹਾਂ ਉਹਨਾਂ ਨਾਲ। ਸੋ ਨਮਸਕਾਰ ਭਾਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਜੇ?
ਜੈਦੀਪ ਸਿੰਘ ਪੰਨੂ।
ਪੰਨੂ ਸਾਹਿਬ, ਪਹਿਲੇ ਨੰਬਰ ਤੇ ਬਹੁਤ-ਬਹੁਤ ਮੁਬਾਰਕਾਂ। ਤੁਸੀਂ Punjab ਦੇ ਵਿੱਚ ਨਹੀਂ, ਕੈਨੇਡਾ ਦੀ ਧਰਤੀ ਤੇ ਜਾ ਕੇ ਤੁਸੀਂ ਜਿਹੜੀ ਇਹ ਮੱਲਾਂ ਮਾਰੀਆਂ ਨੇ। ਕੀ ਕਹਿਣਾ ਚਾਹੁੰਦੇ ਹੋ ਸਾਡੇ ਦਰਸ਼ਕਾਂ ਨੂੰ?
ਵੈਰੀ thank you ਸਾਰਿਆਂ ਨੂੰ, ਸਾਰਿਆਂ ਨੂੰ ਦਿਲੋਂ ਅਪਰੀਸ਼ੀਏਸ਼ਨ ਆ ਵੀ ਮੈਂ ਇੱਥੇ ਜਿੰਨੇ ਵੀ ਇਕੱਠੇ ਹੋਏ ਆ, thank you and
ਸੋ ਤੁਸੀਂ ਕੈਨੇਡਾ ਦੀ ਧਰਤੀ ਦੇ ਉੱਤੇ ਜਾ ਕੇ ਮੱਲਾਂ ਮਾਰੀਆਂ, ਕਿਹੜੀ ਪੋਸਟ ਦੇ ਵਿੱਚ ਲੱਗੇ ਹੋ?
ਹਾਂਜੀ, ਮੈਂ ਉੱਥੇ ਫਾਈਨੈਂਸ ਡਿਪਾਰਟਮੈਂਟ ਦੇ ਵਿੱਚ ਹਾਂ, ਸੈਕੰਡ ਲੈਫਟੀਨੈਂਟ ਐਂਡ
ਲੈਫਟੀਨੈਂਟ।
ਹਾਂਜੀ, ਮੈਂ ਕੈਨੇਡੀਅਨ ਰਾਇਲ ਆਰਮੀ ਦੇ ਵਿੱਚ ਹਾਂ ਉੱਥੇ ਐਂਡ ਹਾਂਜੀ।
ਸੋ ਕਿੰਨੀ ਉਮਰ ਸੀਗੀ ਜੈਦੀਪ ਪੰਨੂ ਜੀ ਤੁਹਾਡੀ ਜਦੋਂ ਤੁਸੀਂ ਇੱਥੋਂ Punjab ਤੋਂ ਕੈਨੇਡਾ ਜਾ ਕੇ ਵਸੇ ਸੀਗੇ? ਕਿੰਨੀ ਉਮਰ ਦੇ ਵਿੱਚ ਤੁਸੀਂ ਉੱਥੇ ਗਏ ਸੀ ਤੇ ਪਰਿਵਾਰ ਨਾਲ ਗਏ ਸੀਗੇ ਕਿ ਤੇ ਇਕੱਲੇ ਗਏ, ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸੋ।
ਹਾਂਜੀ, ਮੈਂ ਇੱਥੋਂ 6 ਸਾਲ ਦਾ ਹਾਂ ਜਦ ਮੈਂ ਗਿਆ ਸੀ ਮੇਰੇ ਮਮ ਤੇ ਡੈਡ ਦੇ ਨਾਲ ਐਂਡ 2010 ਦੇ ਵਿੱਚ ਅਸੀਂ ਇੱਥੋਂ ਗਏ ਸੀ ਕੈਨੇਡਾ।
ਤੇ ਪੰਨੂ ਜੀ, ਪਰਿਵਾਰ ਦੇ ਵਿੱਚ ਕੌਣ-ਕੌਣ ਆ ਫੌਜੀ ਕਿ ਜਾਂ ਤੁਸੀਂ ਇਕੱਲੇ ਹੀ ਹੋ?
ਨਹੀਂ, ਮੇਰੀ ਸਾਰੇ ਬਹੁਤ ਜਾਣੇ ਨੇ ਜਿਹੜੇ ਸਰਵ ਕਰ ਚੁੱਕੇ ਨੇ ਆਪਣੀ ਕੰਟਰੀ ਵਾਸਤੇ ਜਾਂ ਸਰਵ ਕਰ ਰਹੇ ਨੇ। ਜਿਵੇਂ ਮੇਰੇ ਗ੍ਰੈਂਡਫਾਦਰ ਨੇ ਸਰਦਾਰ ਜੋਗਿੰਦਰ ਸਿੰਘ ਜੀ, ਉਹ ਰਿਟਾਇਰਡ ਆਰਮੀ ਦੇ ਵਿੱਚ ਨੇ ਤੇ ਉਹਨਾਂ ਨੇ ਕਾਫੀ ਕਾਫੀ ਇਅਰਸ ਸਰਵ ਕੀਤਾ ਆਪਣੀ ਕੰਟਰੀ ਵਾਸਤੇ। ਐਂਡ ਮੇਰੇ ਜਿਹੜੇ ਓਲਡੈਸਟ ਤਾਏ ਜੀ ਨੇ ਸਰਦਾਰ ਪ੍ਰਿਥੀਪਾਲ ਪੰਨੂ, ਉਹ ਵੀ ਰਿਟਾਇਰਡ ਆਰਮੀ ਦੇ ਵਿੱਚ ਨੇ। ਤੇ ਜਿਹੜੇ ਮੇਰੇ ਸੈਕਿੰਡ ਓਲਡੈਸਟ ਤਾਏ ਜੀ ਨੇ, ਉਹ ਕਰੰਟਲੀ Punjab ਪੁਲਿਸ ਦੇ ਵਿੱਚ ਸਰਵ ਕਰ ਰਹੇ ਨੇ।
ਹਾਂਜੀ, ਤੇ ਐਂਡ ਜਿਹੜਾ ਜਿੱਥੇ ਮੇਰਾ ਬਰਥ ਆ, ਵਿਲੇਜ ਖੋਖਰ ਫੌਜੀਆਂ, ਉੱਥੇ ਜਿਹੜੇ ਹੈਗੇ ਨੇ 90% ਜਿਹੜੇ ਇੱਥੇ ਪੋਪੂਲੇਸ਼ਨ ਆ, ਉਹ ਸਰਵਿਸ ਕਰ ਚੁੱਕੀ ਆ ਜਾਂ ਕਰ ਰਹੀ ਆ। ਜਿਹੜੇ ਇੱਥੇ ਐਲਡਰਸ ਨੇ ਜਾਂ ਯੰਗ ਵਾਲੇ ਜਿਹੜੇ ਯੂਥ ਵੀ ਨੇ, ਸਾਰੇ ਇੱਥੇ ਕਰ ਚੁੱਕੇ ਨੇ ਤੇ ਉਹਨਾਂ ਨੂੰ ਵੀ ਮੈਂ thank you ਕਹਿਣਾ ਚਾਹੁੰਦਾ। ਦਿਲੋਂ ਮੇਰੀ ਰਿਸਪੈਕਟ ਆ ਉਹਨਾਂ ਨੂੰ। ਐਂਡ ਇਕੱਲੇ ਇੱਥੇ ਵਿਲੇਜ ਦੇ ਵਿੱਚ ਨਹੀਂ, ਪਰ ਸਿਟੀ ਦੇ ਵਿੱਚ ਤੇ ਜਿਹੜਾ ਸਾਡਾ Punjab ਪ੍ਰੋਵਿੰਸ ਆ, ਉਹਨਾਂ ਨੂੰ ਵੀ ਦਿਲੋਂ ਰਿਸਪੈਕਟ ਆ, thank you ਆ, ਤੁਸੀਂ ਆਪਣੀ ਕੰਟਰੀ ਵਾਸਤੇ ਸਰਵਿਸ ਦਿੱਤੀ ਹੋਈ ਹੈ।
ਸੋ ਜੈਦੀਪ ਜੀ, ਲੱਗਦਾ ਨਹੀਂ ਕਿ ਕਿਤੇ ਮਤਲਬ ਕਿ ਦਾਦਿਆਂ ਪਰਦਾਦਿਆਂ ਦਾ ਜਿਹੜਾ ਸ਼ੌਂਕ ਹੈ ਤੁਸੀਂ ਪੁਗਾਉਣ ਦੇ ਹੋ? ਕਿਉਂ ਕਹਿੰਦੇ ਆਸ਼ੀਰਵਾਦ ਹੋਵੇ ਨਾ, ਵੱਡਿਆਂ ਦਾ ਆਸ਼ੀਰਵਾਦ ਹੋਵੇ ਤੇ ਬੱਚਾ ਉੱਧਰ ਹੀ ਜਾਂਦਾ ਹੈ। ਲੱਗਦਾ ਨਹੀਂ ਕਿ ਉਹਨਾਂ ਦੀ ਪਰਵਰਿਸ਼ ਦੇ ਨਾਲ ਹੀ ਤੁਸੀਂ ਵੀ ਇਹੋ ਹੀ ਆਰਮੀ ਚੁਣੀ ਹੈ?
ਹਾਂਜੀ, ਜ਼ਰੂਰ। ਹਾਂਜੀ, ਮੇਰੇ ਜਿਹੜੇ ਗ੍ਰੈਂਡਫਾਦਰ ਨੇ, ਸਰਦਾਰ ਜੋਗਿੰਦਰ ਸਿੰਘ ਜੀ, ਉਹਨਾਂ ਦੀ ਮੇਰੇ ਨਾਲ ਬਲੈਸਿੰਗਸ ਆ। ਇਸ ਕਰਕੇ ਮੈਂ ਜੋ ਵੀ ਅਚੀਵ ਕੀਤਾ ਜਾਂ ਅੱਗੇ ਵੀ ਜੋ ਅਚੀਵ ਕਰਨਾ ਆ, ਉਹ ਇਹਨਾਂ ਦੀ ਅਸੀਸਾਂ ਕਰਕੇ, ਇਹਨਾਂ ਦੀ ਬਲੈਸਿੰਗਸ ਕਰਕੇ ਆ ਸਭ ਕੁਝ।
ਸੋ ਇਹ ਜੀ ਜੈਦੀਪ ਪੰਨੂ, ਜਿਹੜਾ ਜ਼ਿਲ੍ਹਾ ਗੁਰਦਾਸਪੁਰ ਦੇ ਬਟਾਲਾ ਸ਼ਹਿਰ ਖੋਖਰ ਫੌਜੀਆਂ ਦਾ ਰਹਿਣ ਵਾਲਾ ਹੈ। ਬਹੁਤ ਚਿਰ ਪਹਿਲਾਂ ਬਾਹਰ ਗਏ ਸੀ, ਪਰ ਬਾਹਰ ਜਾ ਕੇ ਵੀ ਜਿਹੜੀ ਹੈ ਆਪਣੇ ਪਿੰਡ ਦਾ ਨਾਮ ਰੋਸ਼ਨ ਕੀਤਾ। ਸੋ ਉਹਨਾਂ ਦੇ ਮਦਰ ਵੀ ਨੇ, ਇੱਥੇ ਆਏ ਹੋਏ ਨੇ ਕੈਨੇਡਾ ਤੋਂ ਵਾਪਸ ਆਪਣੇ ਪਿੰਡ, ਤੇ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ ਕਿ ਕਿੰਨਾ ਕੁ ਮਾਣ ਮਹਿਸੂਸ ਹੋ ਰਿਹਾ ਕਿ ਆਪਣੇ ਜੱਦੀ ਪਿੰਡ ਪਹੁੰਚੇ ਨੇ। ਆਪਾਂ ਗੱਲਬਾਤ ਕਰਦੇ ਹਾਂ। ਸੋ ਨਮਸਕਾਰ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹਾਂਜੀ।
ਕੀ ਨਾਮ ਜੀ?
ਮੇਰਾ ਨਾਮ ਮਨਜਿੰਦਰ ਕੌਰ ਹੈ।
ਮਨਜਿੰਦਰ ਜੀ, ਬਹੁਤ ਬਹੁਤ ਮੁਬਾਰਕ ਹੈ ਤੁਹਾਨੂੰ, ਕਿਉਂਕਿ ਰੀਤ ਚੱਲੀ ਆ ਰਹੀ ਹੈ ਤੁਹਾਡੇ ਪਿੰਡ ਦੀ, 90% ਜਿਹੜੇ ਨੇ ਆਰਮੀ ਦੇ ਵਿੱਚ, ਤਾਂ Punjab ਦੇ ਵਿੱਚ ਤਾਂ ਮੱਲਾਂ ਮਾਰੀਆਂ ਮਾਰੀਆਂ, ਕੈਨੇਡਾ ਦੇ ਵਿੱਚ ਵੀ ਮੱਲਾਂ ਮਾਰੀਆਂ। ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਬਹੁਤ ਖੁਸ਼ੀ ਮਹਿਸੂਸ ਹੁੰਦੀ ਹੈ ਜਦੋਂ ਬੱਚੇ ਕੋਈ ਤਰੱਕੀਆਂ ਕਰਦੇ ਆ ਜਾਂ ਆਰਮੀ ਦੇ ਵਿੱਚ ਇਹਨੇ ਜੁਆਇਨ ਕੀਤਾ, ਬਹੁਤ ਖੁਸ਼ੀ ਹੋਈ। ਮਾਂ-ਬਾਪ ਨੂੰ, ਪੇਰੈਂਟਸ ਨੂੰ ਬਹੁਤ ਖੁਸ਼ੀ ਹੁੰਦੀ ਹੈ। ਹਾਂਜੀ, ਬੱਚੇ ਵਧੀਆ ਲਾਈਨ ਕੋਈ ਚੂਜ਼ ਕੀਤੀ।
ਸੋ ਤੁਸੀਂ ਬੇਟੇ ਦੇ ਨਾਲ ਆਏ, ਇਹਨਾਂ ਦੇ ਫਾਦਰ ਸਾਹਿਬ ਨਹੀਂ ਆਏ?
ਹਾਂਜੀ, ਫਿਰ ਸਾਰਿਆਂ ਦਾ ਤੁਹਾਨੂੰ ਪਤਾ ਹੀ ਹੈ, ਮਤਲਬ ਆਉਣਾ ਪੋਸੀਬਲ ਨਹੀਂ ਆ, ਉੱਥੇ ਵੀ ਕੋਈ ਜ਼ਿੰਮੇਵਾਰੀਆਂ ਨੇ, ਸਭ ਨੂੰ ਪਤਾ ਹੀ ਹੈ ਵੀ।
ਸੋ ਭੈਣ ਜੀ, ਫਿਰ ਕਿੱਦਾਂ ਦਾ ਮਾਣ ਮਹਿਸੂਸ ਹੋ ਰਿਹਾ ਕਿ ਸਾਰਾ ਪਿੰਡ ਜਿਹੜਾ ਹੈ ਫੌਜੀ ਨੇ ਤੇ ਬਾਹਰ ਕੈਨੇਡਾ ਦੇ ਵਿੱਚ ਜਾ ਕੇ ਵੀ ਝੰਡੇ ਗੱਡ ਦਿੱਤੇ ਨੇ?
ਹਾਂਜੀ, ਬਹੁਤ ਖੁਸ਼ੀ ਮਹਿਸੂਸ ਹੁੰਦੀ ਆ। ਹਾਂਜੀ, ਕੁਝ ਬਲੱਡ 'ਚ ਵੀ ਹੀ, ਮੇਰੇ ਫਾਦਰ ਇਨ ਲਾ ਮਿਲਟਰੀ 'ਚ ਹੀ ਸੀ, ਮੇਰੇ ਆਪਣੇ ਫਾਦਰ ਵੀ ਮਿਲਟਰੀ 'ਚ ਸੀ, ਮੇਰੇ ਬ੍ਰਦਰ ਇਨ ਲਾ ਵੀ ਮਿਲਟਰੀ 'ਚ ਸੀ। ਫਿਰ ਬੱਚੇ 'ਤੇ ਵੀ ਥੋੜ੍ਹਾ ਹੋ ਜਾਂਦਾ ਕਿ ਉਹੀ ਲਾਈਨ ਉਹਨੇ ਚੂਜ਼ ਕੀਤੀ। ਬਾਕੀ ਬੱਚਿਆਂ ਦੀ ਹੁੰਦੀ ਆ, ਜਿਹੜੀ ਲਾਈਨ ਚੂਜ਼ ਕਰਨਾ ਚਾਹਣ ਉੱਧਰ ਹੀ ਮਤਲਬ ਜਾਣ ਦੇਣਾ ਚਾਹੀਦਾ।
ਨਹੀਂ ਨਹੀਂ ਭੈਣ ਜੀ, ਉਹ ਨਹੀਂ, ਇਹ ਤੁਹਾਡੀ ਬੱਚਿਆਂ ਦੇ ਉੱਤੇ ਪਰਵਰਿਸ਼ ਚੰਗੀ ਹੋਵੇ ਤਾਂ ਜਿੱਧਰ ਪਰਿਵਾਰ ਪਹਿਲਾਂ ਲੱਗਿਆ ਹੁੰਦਾ, ਬੱਚੇ ਵੀ ਉੱਧਰ ਜਾਂਦੇ ਆ, ਕਿਉਂਕਿ ਤੁਹਾਡੇ ਪਰਿਵਾਰ ਦੀ ਜਿਹੜੀ ਸਿੱਖਿਆ ਹੈ, ਉਹਨਾਂ ਨੂੰ ਚੰਗੇ ਰਾਹ ਪਾਇਆ ਤੇ ਉਹਨਾਂ ਨੇ ਵੀ ਇਹੋ ਹੀ ਆਰਮੀ ਲਾਈਨ ਚੂਜ਼।
ਪੇਰੈਂਟਸ ਨੇ ਤੇ ਮੋਟੀਵੇਟ ਹੀ ਕਰਨਾ ਹੁੰਦਾ, ਬਾਕੀ ਬੱਚੇ ਦੀ ਆਪਦੀ ਮਿਹਨਤ ਵੀ ਹੈ। ਹਾਂਜੀ, ਅਸੀਂ ਤਾਂ ਇਹੋ ਹੀ ਕਹਿਣਾ ਚਾਹਾਂਗੇ। ਬਾਕੀ ਵੱਡਿਆਂ ਦਾ ਆਸ਼ੀਰਵਾਦ ਬਹੁਤ ਜ਼ਰੂਰੀ ਹੈ, ਮਾਲਕ ਦੀ, ਪਰਮਾਤਮਾ ਦੀ ਆਸ਼ੀਰਵਾਦ ਸਭ 'ਤੇ ਹੀ ਹੋਣਾ ਚਾਹੀਦਾ, ਬਾਕੀ ਬਹੁਤ ਆਸ਼ੀਰਵਾਦ ਆ ਮਾਲਕ ਦਾ ਵੀ।
ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਵੀ ਕਿਹਾ ਹੈ ਜੀ ਪਰਮਾਤਮਾ ਦੀ ਵੀ ਕਿਰਪਾ ਹੁੰਦੀ ਹੈ ਤੇ ਨਾਲ ਦੀ ਨਾਲ ਵੱਡਿਆਂ ਦਾ ਵੀ ਆਸ਼ੀਰਵਾਦ ਹੁੰਦਾ ਹੈ। ਆਪਾਂ ਹੋਰ ਵੀ ਇੱਥੇ ਪਿੰਡ ਦੇ ਲੋਕ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਜੀ?
ਮੇਰਾ ਨਾਮ ਹਰਦੀਪ ਸਿੰਘ ਪੰਨੂ।
ਪੰਨੂ ਸਾਹਿਬ, ਫਿਰ ਅੱਜ ਬੱਲੇ ਬੱਲੇ ਕਰਾਤੀ ਫਿਰ ਖੋਖਰ ਫੌਜੀਆਂ ਦੇ ਅੱਗੇ ਵੀ ਫੇਮਸ ਆ Punjab ਦੇ ਵਿੱਚ ਤੇ ਹੁਣ ਤੇ ਬਾਹਰ ਕੈਨੇਡਾ ਤੱਕ ਵੀ।
ਆਲ ਵਰਲਡ 'ਚ ਕਰਾਤੀ ਬੱਲੇ ਬੱਲੇ ਜੀ। ਬਾਕੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੇਰੇ ਤਿੰਨ ਤਾਏ ਫੌਜ ਦੇ ਵਿੱਚੋਂ ਚੰਗੇ ਰੈਂਕ ਲੈ ਕੇ ਪੈਨਸ਼ਨ ਆਏ ਆ। ਅੱਗੇ ਅਸੀਂ ਉਹਨਾਂ ਦੇ, ਮੈਂ ਇੱਕ ਬੇਟਾ, ਮੇਰੇ ਫਾਦਰ ਖੜ੍ਹੇ ਨੇ, ਇਹਨਾਂ ਦਾ ਬੇਟਾ ਮੇਰੇ ਤਾਇਆ ਜੀ ਦਾ ਉਹ ਔਰ ਮੇਰਾ ਛੋਟਾ ਬ੍ਰਦਰ, ਅਸੀਂ ਸਾਰੇ ਫੌਜ 'ਚ ਹਾਂ। ਅੱਗੇ ਮੇਰਾ ਬੇਟਾ ਵੀ ਫੌਜ 'ਚ ਹੈ ਅਤੇ ਸਾਡਾ ਪਿੰਡ ਫੌਜੀਆਂ ਦਾ। ਸਾਨੂੰ ਬਹੁਤ ਹੀ ਮਾਣ ਮਹਿਸੂਸ ਹੁੰਦਾ ਕਿ ਚੰਗੀ ਸਰਵਿਸ ਕਰਦੇ ਹਾਂ, ਇਮਾਨਦਾਰੀ ਵਾਲੀ ਸਰਵਿਸ ਕਰਦੇ ਹਾਂ।
ਸੋ ਅੱਜ ਫਿਰ ਜੈਦੀਪ ਪੰਨੂ ਜੀ ਝੰਡੇ ਗੱਡ ਕੇ ਆਏ ਕੈਨੇਡਾ ਦੇ ਵਿੱਚ, ਅੱਜ ਫਿਰ ਪੂਰੀ ਬੱਲੇ ਬੱਲੇ ਹੋ ਰਹੀ ਹੈ। ਮਾਣ ਤੇ ਖੁਸ਼ੀ, ਕਿਉਂਕਿ ਉਹਨਾਂ ਦਾ ਸਨਮਾਨਿਤ ਕਰ ਰਹੇ ਹੋ ਤੁਸੀਂ, ਤੁਹਾਡਾ ਆਪਣਾ ਖੂਨ ਹੈ ਤੇ ਖੁਸ਼ੀ ਤੇ ਹੁੰਦੀ ਹੁੰਦੀ ਹੈ ਨਾ।
ਖੁਸ਼ੀ, ਬਹੁਤ ਜ਼ਿਆਦਾ ਖੁਸ਼ੀ ਆ। ਇਹ ਭਤੀਜਾ ਮੇਰਾ, ਮੇਰੇ ਤਾਇਆ ਜੀ ਦਾ ਪੋਤਰਾ ਹੈ ਅਤੇ ਅੱਜ 10-12 ਸਾਲ ਬਾਅਦ ਮਿਲਿਆ ਅਤੇ ਇਹ ਵੀ ਬੜੀ ਖੁਸ਼ੀ ਆ। ਦੂਸਰਾ ਇਹ ਲੈਫਟੀਨੈਂਟ ਰੈਂਕ ਲੈ ਕੇ ਆਇਆ, ਇਹ ਤਾਂ ਬਹੁਤ ਜ਼ਿਆਦਾ ਖੁਸ਼ੀ ਆ ਕਿ ਵਿਦੇਸ਼ ਵਿੱਚ ਜਾ ਕੇ ਅਫਸਰ ਬਣਨਾ ਕੋਈ ਛੋਟੀ ਗੱਲ ਨਹੀਂ ਹੈਗੀ। Thank you.
ਸੋ ਇੱਥੇ ਹੋਰ ਵੀ ਮੌਜੂਦ ਨੇ ਪਿੰਡ ਦੇ ਲੋਕ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸੋ ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਜੀ?
ਮੇਰਾ ਨਾਮ ਪ੍ਰਭਜੋਤ ਸਿੰਘ ਹੈ ਜੀ।
ਪ੍ਰਭ ਜੀ, ਫਿਰ ਤੁਸੀਂ ਵੀ ਅੱਜ ਸਨਮਾਨਿਤ ਕਰਨਾ ਹੈ, ਬੜੀ ਵੱਡੀ ਗੱਲਬਾਤ, ਮਾਣ ਦੀ ਗੱਲ ਹੁੰਦੀ ਹੈ ਕਿ ਕੈਨੇਡਾ ਦੇ ਵਿੱਚ ਜਾ ਕੇ ਉਪਲਬਧੀਆਂ ਕਰਨੀਆਂ, ਮੱਲਾਂ ਮਾਰਨੀਆਂ, ਬੜੀ ਮਾਣ ਵਾਲੀ ਗੱਲ ਹੁੰਦੀ ਪਿੰਡ ਦੀ। ਕਿੰਨੀ ਦੇਰ ਬਾਅਦ ਆਏ ਆ?
ਹਾਂਜੀ, ਸਾਨੂੰ ਸਾਰਿਆਂ ਨੂੰ ਹੀ, ਪਿੰਡ ਵਾਸੀਆਂ ਨੂੰ ਔਰ ਰਿਸ਼ਤੇਦਾਰਾਂ ਨੂੰ, ਭੈਣ ਭਰਾਵਾਂ ਨੂੰ ਬਹੁਤ ਹੀ ਮਾਣ ਹੈ ਆਪਣੇ ਬੱਚੇ 'ਤੇ ਕਿ ਇਹਨੇ ਵਿਦੇਸ਼ ਵਿੱਚ ਜਾ ਕੇ ਵੀ, ਜਿਹੜਾ ਕਿ ਇੰਨਾ ਟਫ ਕੰਪੀਟੀਸ਼ਨ ਆ, ਕਿਉਂਕਿ ਇੱਕ ਸੈਕਿੰਡ ਲੈਫਟੀਨੈਂਟ ਆਰਮੀ ਦੇ ਵਿੱਚ ਜਾਣਾ ਬਹੁਤ ਵੱਡਾ ਕੰਪੀਟੀਸ਼ਨ ਹੁੰਦਾ ਆ ਔਰ ਫਿਜ਼ੀਕਲ ਜਿਹੜਾ ਆ ਉਹ ਬਹੁਤ ਟਫ ਟੈਸਟ ਹੁੰਦੇ ਨੇ ਜਿਹਦੇ ਚੋਂ ਲੰਘ ਕੇ ਜਾਣਾ। ਮੈਂ ਸਮਝਦਾ ਕਿ ਬੱਚੇ ਦੀ ਜਿਹੜੀ ਅਚੀਵਮੈਂਟ ਹੈ, ਇਹ ਹੋਰ ਵੀ ਬਹੁਤ ਸਾਰੇ ਬੱਚਿਆਂ ਨੂੰ ਇਨਸਪਾਇਰ ਕਰੇਗੀ ਕਿ ਉਹ ਵੀ ਆਪਣੇ ਕਰੀਅਰ, ਜਿੱਦਾਂ ਕਿ ਹੁਣ ਨਸ਼ਿਆਂ ਵੱਲ ਜਾ ਰਹੇ ਆ ਬੱਚੇ ਜਾਂ ਹੋਰ ਪਾਸੇ ਜਾ ਰਹੇ ਆ, ਉਹ ਵੀ ਆਪਣਾ ਕਰੀਅਰ ਨੂੰ ਹੋਰ ਮਿਹਨਤ ਨਾਲ, ਸਖਤ ਮਿਹਨਤ ਦੇ ਨਾਲ ਔਰ ਇੱਕ ਡੈਡੀਕੇਸ਼ਨ ਦੇ ਨਾਲ ਹੋਰ ਬੁਲੰਦੀਆਂ ਤੱਕ ਲਿਜਾ ਸਕਦੇ।
ਸੋ ਪਤਾ ਲੱਗੇ ਕਿ ਇਹ ਬੱਚਾ ਜਿਹੜਾ ਤੁਹਾਡੇ ਕੋਲ ਹੀ ਪੜ੍ਹਦਾ ਰਿਹਾ ਸੀ, ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸੋ ਕਿੰਨੀ ਦੇਰ ਬਾਅਦ ਆਇਆ, ਤੁਹਾਡੀ ਸਿੱਖਿਆ ਲੈ ਕੇ ਤੇ ਉੱਥੋਂ ਤੱਕ ਕੈਨੇਡਾ ਤੱਕ ਗਿਆ।
ਇਹ ਮੈਂ ਵੀ ਇਸ ਵੇਲੇ ਮਿਲੇਨੀਅਮ ਪਬਲਿਕ ਸਕੂਲ 'ਚ ਸਰਵ ਕਰ ਰਿਹਾ ਨੌਸ਼ਹਿਰਾ ਮੱਝਾ ਸਿੰਘ, ਔਰ ਇਹ ਬੱਚਾ ਸਾਡੇ ਹੀ ਸਕੂਲ ਪੜ੍ਹ ਕੇ ਗਿਆ ਆ ਫਸਟ ਕਲਾਸ ਤੱਕ। ਸੋ ਜਦੋਂ 6 ਸਾਲ ਦਾ ਸੀ, ਇਹ ਮੂਵ ਕਰ ਗਏ ਪੇਰੈਂਟਸ, ਔਰ ਮੈਂ ਇਹਦਾ ਫੁੱਫੜ ਵੀ ਹਾਂ, ਤੋ ਇਸ ਕਰਕੇ ਵੀ ਉਸ ਨਾਤੇ ਨਾਲ ਵੀ ਬਹੁਤ ਜ਼ਿਆਦਾ ਮਾਣ ਮਹਿਸੂਸ ਕਰ ਰਹੇ ਹਾਂ। ਇੱਕ ਸਟੂਡੈਂਟ, ਫੁੱਫੜ, ਇੱਕ ਰਿਸ਼ਤੇਦਾਰ, ਇੱਕ ਪਿੰਡ ਦੇ ਵਸਨੀਕ ਜਿਹੜੇ ਆ, ਉਹਨੂੰ ਸਨਮਾਨਿਤ ਕਰ ਰਹੇ ਹਾਂ ਆਪਾਂ ਸਾਰੇ। ਬਹੁਤ ਹੀ ਜ਼ਿਆਦਾ ਮਾਣ ਵਾਲੀ ਗੱਲ ਹੈ ਔਰ ਬਹੁਤ ਹੀ ਇਨਸਪਾਇਰਿੰਗ ਇਹਦੀ ਅਚੀਵਮੈਂਟ ਹੈ, ਜਿਹੜਾ ਹੋਰ ਲੋਕਾਂ ਨੂੰ ਵੀ ਇਨਸਪਾਇਰ ਕਰੇ।
ਹੋਰ ਵੀ ਪਿੰਡ ਦੇ ਲੋਕ ਨੇ ਇੱਥੇ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਨਾ। ਉਹ ਵੀ ਵਧਾਈਆਂ ਤੇ ਸਨਮਾਨਿਤ ਕਰਨ ਵਾਸਤੇ ਆਏ ਨੇ ਬੇਟੇ ਨੂੰ, ਕਿਉਂਕਿ ਮਾਣ ਵਾਲੀ ਗੱਲ ਹੁੰਦੀ ਏ ਕਿ Punjab ਦੇ ਵਿੱਚ ਤਾਂ ਨਾਮ ਰੋਸ਼ਨ ਹੈਗਾ ਹੀ ਹੈਗਾ, ਖੋਖਰ ਫੌਜੀਆਂ ਦਾ ਨਾਮ ਚੱਲਦਾ, ਪਰ ਕੈਨੇਡਾ ਦੇ ਵਿੱਚ ਵੀ ਹੁਣ ਚੱਲਣ ਲੱਗ ਪਿਆ ਜੀ। ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਜੀ?
ਤਰਲੋਕ ਸਿੰਘ।
ਤਰਲੋਕ ਜੀ, ਫਿਰ ਤੁਸੀਂ ਵੀ ਵਧਾਈਆਂ ਦੇਣ ਆਏ ਜੇ?
ਬਿਲਕੁਲ ਜੀ, ਵਧਾਈਆਂ ਦੇਣ ਵਾਸਤੇ।
ਪਾਰਟੀ ਬਣਦੀ ਤੁਹਾਡੇ ਵੱਲ?
ਬਿਲਕੁਲ, ਬਿਲਕੁਲ, ਪਾਰਟੀ ਦੇ।
ਸੋ ਅੱਗੇ ਵੀ ਇਹ Punjab ਦੇ ਵਿੱਚ ਪਿੰਡ ਜਿਹੜਾ ਛਾਇਆ ਹੋਇਆ ਫੌਜੀਆਂ ਤੇ 90% ਕਹਿੰਦੇ ਇੱਥੇ ਲੋਕ ਜਿਹੜੇ ਨੇ ਉਹ ਫੌਜੀ ਨੇ, ਤੇ ਅੱਜ ਫਿਰ ਕੈਨੇਡਾ ਦੇ ਵਿੱਚ ਵੀ ਝੰਡੇ ਗੱਡ ਦਿੱਤੇ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਹਾਂਜੀ ਮਨ ਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ। ਮੈਂ ਗੁਰਦੁਆਰਾ ਸਿੰਘ ਸਭਾ ਖੋਖਰ ਫੌਜੀਆਂ ਦਾ ਪ੍ਰੈਜ਼ੀਡੈਂਟ ਹਾਂ ਤੇ ਮੈਨੂੰ ਬਹੁਤ ਜ਼ਿਆਦਾ ਮਾਣ ਹੋਇਆ, ਜਿੱਥੇ ਕਿ ਸਾਡੇ ਵੱਡੇ ਵੀਰਾਂ ਨੇ ਵੀ ਫੌਜ ਦੇ ਵਿੱਚ, ਸਾਡੇ ਬਜ਼ੁਰਗਾਂ ਨੇ ਕੀਤੀ ਫੌਜ, ਤੇ ਸਾਡੇ ਬੱਚੇ ਜਿਹੜੇ ਆ ਉਹ ਵਿਦੇਸ਼ਾਂ ਵਿੱਚ ਜਾ ਕੇ ਤਰੱਕੀ ਕਰ ਰਹੇ ਆ। ਬਹੁਤ ਜ਼ਿਆਦਾ ਮਨ ਨੂੰ ਖੁਸ਼ੀ ਹੋਈ ਹੈ। ਮੈਂ ਮੁਬਾਰਕਬਾਦ ਦੇਣਾ ਉਹਨਾਂ ਦੇ ਮਾਤਾ ਪਿਤਾ ਨੂੰ, ਬੱਚੇ ਨੂੰ ਆਸ਼ੀਰਵਾਦ ਦਿੰਦਾ ਕਿ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੇ।
ਸੋ ਹੋਰ ਵੀ ਉਹਨਾਂ ਦੇ ਰਿਲੇਟਿਵ ਨੇ ਇੱਥੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਆ, ਕਿਉਂਕਿ ਸਾਰਿਆਂ ਦੇ ਚਿਹਰਿਆਂ ਤੇ ਮੁਸਕਰਾਹਟ ਹੈ। ਮੁਸਕਰਾਹਟ ਤਾਂ ਹੋਣੀ ਹੈ, ਕਿਉਂਕਿ ਅੱਗੇ ਵੀ ਬੱਲੇ ਬੱਲੇ ਹੁੰਦੀ ਹੈ ਫੌਜੀਆਂ ਦੀ, ਫੌਜੀਆਂ ਦੀ ਵੀ ਤੇ ਨਾਲੇ ਖੋਖਰ ਫੌਜੀਆਂ ਦੀ, ਤੇ ਹੁਣ ਉਹਨਾਂ ਨੇ ਕੈਨੇਡਾ ਦੇ ਵਿੱਚ ਵੀ ਬੱਲੇ ਬੱਲੇ ਕਰਾਤੀ ਏ। ਸੋ ਮਾਣ ਵਾਲੀ ਗੱਲ ਆ, ਆਪਾਂ ਗੱਲਬਾਤ ਵੀ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਜੀ?
ਮੈਂ ਭਗਤ ਸਿੰਘ, ਇਹਨਾਂ ਦੇ ਜੈਦੀਪ ਦੇ ਚਾਚਾ ਜੀ।
ਚਾਚਾ ਜੀ, ਫਿਰ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਅੱਜ ਤੇ ਫਿਰ ਬੱਲੇ ਬੱਲੇ, ਸਾਰੇ ਹੀ ਖੁਸ਼ੀ ਦੇ ਵਿੱਚ ਝੂਮਣ ਡੇ ਆ, ਕਿਉਂਕਿ ਕੈਨੇਡਾ ਦੇ ਵਿੱਚ ਜਾ ਕੇ ਝੰਡੇ ਗੱਡੇ ਆ।
ਸਪੈਸ਼ਲੀ thanks ਤੁਹਾਡੀ ਸਾਰੀ ਟੀਮ ਦਾ, ਮੀਡੀਆ ਦਾ, ਤੇ ਮੇਰੇ ਜਿੰਨੇ ਵੀ ਪਤਵੰਤੇ ਇੱਥੇ, ਮੇਰੇ ਪਿੰਡ ਦੇ ਸੂਝਵਾਨ, ਜਿੰਨੇ ਵੀ ਸਾਡੇ ਸਾਬਕਾ ਫੌਜੀ ਜਿੰਨੇ ਇਸ ਮੌਕੇ ਤੇ ਪਹੁੰਚੇ ਨੇ welcome ਵਾਸਤੇ, ਮੈਂ ਸਾਰਿਆਂ ਦਾ ਹੀ ਸਪੈਸ਼ਲੀ thanks ਕਰਦਾ। ਦੂਸਰੀ ਗੱਲ ਇਹ ਹੈ ਕਿ ਸਾਡਾ ਪਿੰਡ, ਮੈਂ ਪਹਿਲਾਂ ਵੀ ਦੱਸਿਆ ਸੀ ਕਿ ਮੈਂ ਪਹਿਲਾਂ ਵੀ ਦੋ ਚਾਰ ਲਫ਼ਜ਼ ਕਹੇ ਸੀ ਕਿ ਖੋਖਰ ਫੌਜੀ ਹੁਣ ਕਿਸੇ ਨਾਂ ਦਾ ਮੁਹਤਾਜ ਨਹੀਂ ਹੈ, ਕਿਉਂਕਿ ਸਾਡਾ ਪਿੰਡ ਪਹਿਲਾਂ ਹੀ ਡਿਸਟ੍ਰਿਕਟ ਗੁਰਦਾਸਪੁਰ ਦਾ ਜਿੰਨੀ ਡਿਵੈਲਪਮੈਂਟ ਹੋਈ ਹੈ, ਮੇਰੀ ਵਾਈਫ ਸਰਪੰਚ ਵੀ ਹੈ, ਤੇ ਜਿੰਨੀ ਡਿਵੈਲਪਮੈਂਟ ਹੋਈ ਹੈ ਮੇਰੇ ਖਿਆਲ ਸ਼ਾਇਦ ਹੀ ਕਿਸੇ ਪਿੰਡ 'ਚ ਹੋਈ ਹੋਏ। ਤੇ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਕੈਬਨਿਟ ਮੰਤਰੀ ਸਰਦਾਰ ਤ੍ਰਿਪਤਜਿੰਦਰ ਸਿੰਘ ਬਾਜਵਾ ਜੀ, ਉਹਨਾਂ ਦੇ ਸਦਕਾ ਇਹ ਪਿੰਡ ਜਿਹੜਾ ਇਸ ਵਕਤ ਬੁਲੰਦੀਆਂ ਨੂੰ ਛੂਹ ਰਿਹਾ। ਆਉਣ ਵਾਲਾ ਜਿਹੜਾ ਸਮਾਂ ਸਾਡੇ ਪਿੰਡ ਦੇ ਹੋਰ ਵੀ ਜਿਹੜੀ ਸਾਡੇ ਸਰਕਾਰ ਦੇ ਜਿਹੜੀ ਨਵੀਂ ਸਰਕਾਰ ਬਣੀ ਉਹਦੇ ਆਗੂ ਨੇ, ਅਸੀਂ ਉਹਨਾਂ ਤੋਂ ਵੀ ਆਸ ਕਰਦੇ ਹਾਂ ਕਿ ਆਉਣ ਵਾਲੇ ਸਮੇਂ 'ਚ ਵੀ ਸਾਡੀ ਯੂਥ ਤੇ ਸਾਡੇ ਪਿੰਡ ਦੀ ਤਰੱਕੀ ਵਾਸਤੇ ਉਹ ਕੰਮ ਕਰਨਗੇ।
ਸੋ ਇਹ ਫਿਰ ਜੈਦੀਪ ਜੀ ਕਿੰਨੀ ਦੇਰ ਬਾਅਦ ਆਏ ਆ ਤੁਹਾਡੇ ਪਿੰਡ?
ਜੈਦੀਪ ਮੇਰੇ ਖਿਆਲ ਨਾਲ 6-7 ਸਾਲ ਬਾਅਦ ਇੱਥੇ ਸਾਡੇ ਕੋਲ ਆਇਆ। ਇਹ ਜਿਹੜਾ ਇਹਦਾ 6-7 ਸਾਲ ਸੀ, ਉਹ ਬੜੀ ਟਫ ਜੌਬ ਸੀ ਇਹਦੀ। ਉੱਥੇ ਜਿਹੜੀ ਇਹਦੀ ਸਟੱਡੀ ਸੀ ਬੜੀ ਹਾਰਡ ਸੀ, ਉਹਦੇ ਕਰਕੇ 6-7 ਸਾਲ ਆ ਨਹੀਂ ਸਕਿਆ। ਤੇ ਇਹ ਹੁਣ ਜੋ ਉੱਥੋਂ ਸਾਡੇ ਵਾਸਤੇ ਜਿਹੜਾ ਸਨਮਾਨ ਲੈ ਕੇ ਆਇਆ, ਅਸੀਂ ਸਪੈਸ਼ਲੀ thanks ਕਰਦੇ ਹਾਂ ਉਹਨਾਂ ਦੀ ਫੈਮਿਲੀ ਦਾ, ਉਹਦੀ ਮਦਰ ਦਾ, ਉਹਦੇ ਫਾਦਰ ਸਾਹਿਬ ਵੀ ਆਨਲਾਈਨ ਨੇ, ਤੇ ਸਪੈਸ਼ਲੀ thanks Jaideep Pannu ਦਾ ਕਿ ਉਹਨੇ ਅੱਜ ਸਾਨੂੰ ਇਹ ਖੋਖਰ ਫੌਜੀਆਂ ਨੂੰ ਮਾਣ ਬਖਸ਼ਿਆ ਕਿ ਉਹ ਉੱਥੇ ਲੈਫਟੀਨੈਂਟ ਭਰਤੀ ਹੋਏ ਨੇ ਕੈਨੇਡਾ 'ਚ। Thank you.
ਸੋ ਬੜੀ ਮਾਣ ਵਾਲੀ ਗੱਲ ਹੈ ਜੀ, ਖੋਖਰ ਫੌਜੀਆਂ ਦਾ ਨੌਜਵਾਨ ਜੈਦੀਪ ਪੰਨੂ, ਜਿਹਨੇ ਜਾ ਕੇ ਕੈਨੇਡਾ ਦੇ ਵਿੱਚ ਵੀ ਬੱਲੇ ਬੱਲੇ ਕਰਾਤੀ ਏ। ਸੋ ਕਿਸੇ ਨੂੰ ਕਹਿਣ ਦੀ ਲੋੜ ਨਹੀਂ ਹੈਗੀ ਖੋਖਰ ਫੌਜੀਆਂ ਕਿੱਥੇ ਹੈ। ਜ਼ਿਲ੍ਹਾ ਗੁਰਦਾਸਪੁਰ ਦੇ ਬਟਾਲਾ ਸ਼ਹਿਰ ਦਾ ਖੋਖਰ ਫੌਜੀਆਂ ਪਿੰਡ ਹੈ, ਜਿੱਥੇ ਕਿ ਸੋਸ਼ਲ ਮੀਡੀਆ ਤੇ ਵੀ ਲੋਕਾਂ ਨੂੰ ਖੂਬ ਪਤਾ ਹੈ ਕਿ ਖੋਖਰ ਫੌਜੀਆਂ ਕਿੱਥੇ ਹੈ। 90% ਜਿਹੜੇ ਲੋਕ ਨੇ ਇੱਥੋਂ ਦੇ ਫੌਜੀ ਨੇ, ਤੇ ਹੁਣ ਕੈਨੇਡਾ ਦੇ ਵਿੱਚ ਜਾ ਕੇ ਵੀ ਜਰਾ ਇਹ ਝੰਡਾ ਗੱਡ ਦਿੱਤਾ ਹੈ ਜੈਦੀਪ ਪੰਨੂ ਨੇ। ਸੋ ਸਾਡੇ ਵੱਲੋਂ ਵੀ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਨੇ, ਕਿਉਂਕਿ ਬੜੀ ਮਾਣ ਵਾਲੀ ਗੱਲ ਹੁੰਦੀ ਏ ਕਿ ਅੱਜ ਕਿੱਦਾਂ ਦਾ ਦੌਰ ਚੱਲਦਾ ਪਿਆ ਏ ਤੇ ਜੈਦੀਪ ਪੰਨੂ ਨੇ ਇੱਕ ਮਿਸਾਲ ਕਾਇਮ ਕਰਤੀ ਏ, ਕਿਉਂਕਿ ਆਸ਼ੀਰਵਾਦ ਹੁੰਦਾ, ਪਰਮਾਤਮਾ ਦਾ ਵੀ ਆਸ਼ੀਰਵਾਦ ਹੁੰਦਾ ਤੇ ਵੱਡਿਆਂ ਦਾ ਵੀ ਆਸ਼ੀਰਵਾਦ ਹੁੰਦਾ, ਕਿਉਂਕਿ ਪਰਿਵਾਰ ਦੇ ਵਿੱਚ ਜਿਹੜੇ ਇਹਨਾਂ ਦੇ ਦਾਦਾ ਜੀ ਨੇ ਜਾਂ ਫਾਦਰ ਸਾਹਿਬ ਨੇ, ਉਹ ਵੀ ਸਾਰੇ ਪਰਿਵਾਰ ਹੀ ਜਿਹੜਾ ਏ ਉਹ ਫੌਜੀਆਂ ਦੇ ਵਿੱਚ, ਮਤਲਬ ਕਿ ਆਰਮੀ ਦੇ ਵਿੱਚ ਨੇ, ਤੇ ਜੈਦੀਪ ਪੰਨੂ ਨੇ ਵੀ ਜਾ ਕੇ ਮੱਲਾਂ ਮਾਰੀਆਂ ਨੇ ਕੈਨੇਡਾ ਦੇ ਵਿੱਚ। ਸੋ ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਗੁਰਦਾਸਪੁਰ।